ਮੇਰਾ ਨਾਮ Rajkarani Kaur ਹੈ ਅਤੇ ਮੇਰੀ ਉਮਰ 24 ਸਾਲ ਹੈ ਅਤੇ ਮੈਂ ਬਠਿੰਡਾ ਤੋਂ ਹਾਂ। ਮੈਨੂੰ ਪੰਜਾਬ ਵਿੱਚ ਸਪੈਸ਼ਲ ਐਜੂਕੇਟਰ ਅਧਿਆਪਕ ਦੀ ਪੋਸਟ ‘ਤੇ ਚੁਣਿਆ ਗਿਆ ਹੈ ਅਤੇ ਮੇਰੀ ਜੌਇਨਿੰਗ ਵੀ ਹੋ ਚੁੱਕੀ ਹੈ। ਇਸ ਸਫਲਤਾ ਲਈ ਮੈਂ Sahara Education and Rehabilitation Society, Bathinda ਦਾ ਦਿਲੋਂ ਧੰਨਵਾਦ ਕਰਦੀ ਹਾਂ। ਸਹਾਰਾ ਸੋਸਾਇਟੀ ਨੇ ਮੈਨੂੰ ਸਹੀ ਕਰੀਅਰ ਗਾਈਡੈਂਸ ਦਿੱਤੀ, ਸਪੈਸ਼ਲ ਐਜੂਕੇਸ਼ਨ ਦਾ ਕੋਰਸ ਕਰਵਾਇਆ ਅਤੇ ਮੈਨੂੰ ਸਰਕਾਰੀ ਨੌਕਰੀ ਦੇ ਯੋਗ ਬਣਾਇਆ। ਮੈਂ ਹੀ ਨਹੀਂ, ਬਲਕਿ ਹੋਰ ਵੀ ਕਈ ਵਿਦਿਆਰਥੀ ਹਨ ਜੋ ਸਹਾਰਾ ਸੋਸਾਇਟੀ ਦੀ ਸਹੀ ਗਾਈਡੈਂਸ ਨਾਲ ਤਿਆਰ ਹੋਏ ਹਨ। ਸਾਨੂੰ ਇੱਕੋ ਦਿਨ ਜੁਆਇਨਿੰਗ ਲੈਟਰ ਵੀ ਮਿਲੇ। ਮੈਂ ਆਪਣੇ ਤਜਰਬੇ ਨਾਲ ਇਹ ਕਹਿਣਾ ਚਾਹੁੰਦੀ ਹਾਂ ਕਿ ਸਰਕਾਰੀ ਨੌਕਰੀ ਹਾਸਲ ਕਰਨ ਲਈ ਸਹੀ ਕਰੀਅਰ ਗਾਈਡੈਂਸ ਦੀ ਬਹੁਤ ਹੀ ਜ਼ਰੂਰਤ ਹੁੰਦੀ ਹੈ। ਜੇ ਤੁਹਾਨੂੰ ਸਹੀ ਦਿਸ਼ਾ ਮਿਲ ਜਾਵੇ ਤਾਂ ਮਿਹਨਤ ਕਦੇ ਵੀ ਜ਼ਾਇਆ ਨਹੀਂ ਜਾਂਦੀ। ਜੇ ਤੁਸੀਂ ਵੀ ਸਪੈਸ਼ਲ ਐਜੂਕੇਟਰ ਬਣਨਾ ਚਾਹੁੰਦੇ ਹੋ ਤਾਂ ਜ਼ਰੂਰ Sahara Education and Rehabilitation Society, Bathinda ਨਾਲ ਸੰਪਰਕ ਕਰੋ। ਇੱਥੇ ਸਪੈਸ਼ਲਿਸਟ ਵੱਲੋਂ ਸਹੀ ਦਿਸ਼ਾ ਨਿਰਦੇਸ਼ ਅਤੇ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ। ਧੰਨਵਾਦ ਸਹਾਰਾ ਸੋਸਾਇਟੀ ਦਾ, ਜਿਨ੍ਹਾਂ ਕਰਕੇ ਅੱਜ ਮੈਂ ਪੰਜਾਬ ਸਪੈਸ਼ਲ ਐਜੂਕੇਟਰ ਬਣੀ ਹਾਂ ਅਤੇ ਉਹਨਾਂ ਸਭ ਨੂੰ ਮੁਬਾਰਕਾਂ ਜੋ ਇਹਨਾਂ ਦੀ ਕਰੀਅਰ ਗਾਈਡੈਂਸ ਕਰਕੇ ਪੰਜਾਬ ਸਪੈਸ਼ਲ ਐਜੂਕੇਟਰ ਬਣੇ ਹਨ। ਧੰਨਵਾਦ।